ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਮਾਂ ਬਹੁਤ ਬਦਲ ਗਿਆ ਤੇ ਸਮੇਂ ਦੇ ਨਾਲ ਨਾਲ ਲੋਕ ਬਦਲ ਗਏ ਤੇ ਲੋਕਾਂ ਦੇ ਨਾਲ ਉਹਨਾਂ ਦਾ ਖਾਣਾ ਪੀਣਾ ਵੀ ਬਦਲ ਗਿਆ। ਅੱਜ ਕੱਲ੍ਹ ਘਰ ਦੀਆਂ ਚੀਜ਼ਾਂ ਨੂੰ ਅਸੀਂ ਛੱਡ ਕੇ ਬਾਹਰ ਵੱਲ ਜ਼ਿਆਦਾ ਭੱਜਣ ਲੱਗ ਗਏ। ਛੁੱਟੀਆਂ ਵਗੈਰਾ ਦਾ ਸਮਾਂ ਹੁੰਦਾ ਤਾਂ ਬੱਚੇ ਕੀ ਕਰਦੇ ਆ, ਝਟਪਟ ਮੋਬਾਈਲਾਂ 'ਤੇ ਔਡਰ ਕਰ ਦਿੰਦੇ ਆ ਅਤੇ ਬਾਹਰਲਾ ਖਾਣਾ ਘਰੇ ਆ ਜਾਂਦਾ ਅਤੇ ਉਹ ਜਿਹੋ ਜਿਹਾ ਮਰਜ਼ੀ ਹੋਵੇ, ਬੱਚਿਆਂ ਨੂੰ ਜ਼ਿਆਦਾ ਪਸੰਦ ਆਉਂਦਾ। ਬਾਹਰ ਦੇ ਬਰਗਰ ਪੀਜੇ ਖਾ ਖਾ ਕੇ ਸਾਡੇ ਬੱਚੇ ਉਹਨਾਂ ਵਰਗੇ ਹੋ ਗਏ, ਅੰਦਰੂਨੀ ਤੌਰ 'ਤੇ ਕਮਜ਼ੋਰ ਅਤੇ ਬਾਹਰੋਂ ਉਹਨਾਂ ਦੀ ਤਰ੍ਹਾਂ ਹੀ ਫੁਲਾਵਟ ਵਾਲੇ। ਬਹੁਤ ਬੱਚਿਆਂ ਦੀ ਸਿਹਤ ਹੈ ਜਿਹੜੀ ਛੋਟੀ ਉਮਰ ਦੇ ਵਿੱਚ ਹੀ ਖਰਾਬ ਹੋ ਜਾਂਦੀ ਹੈਗੀ, ਕਿਉਂਕਿ ਪਹਿਲਾਂ ਅਸੀਂ ਚੀਜ਼ਾਂ ਜਦੋਂ ਘਰੇ ਤਿਆਰ ਕਰਦੇ ਸੀ ਤਾਂ ਉਹਨਾਂ ਚੀਜ਼ਾਂ ਵਿੱਚ ਪ੍ਰੇਮ ਪਿਆਰ ਹੁੰਦਾ ਸੀ ਅਤੇ ਉਹ ਹੈਲਥੀ ਵੀ ਬਹੁਤ ਜ਼ਿਆਦਾ ਹੁੰਦੀਆਂ ਸੀ, ਰਲ ਮਿਲ ਕੇ ਖਾਂਦੇ ਸੀ ਅਤੇ ਉਹਦੇ ਨਾਲ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਸੀ। ਕੁੱਲ ਚੀਜ਼ ਹੀ ਘਰ ਦੀ ਹੁੰਦੀ ਸੀ। ਅਤੇ ਇਹ ਚੀਜ਼ਾਂ ਸਾਰੀਆਂ ਬੱਚੇ ਦੀ ਸਿਹਤ ਨੂੰ ਪੂਰੀ ਤਰ੍ਹਾਂ ਖਰਾਬ ਕਰਦੀਆਂ ਨੇ। ਅਤੇ ਅੱਜ ਛੁੱਟੀਆਂ ਵਿੱਚ ਬੱਚੇ ਸੀ ਘਰੇ, ਤਾਂ ਆਪਾਂ ਸੋਚਿਆ ਕਿ ਉਹਨਾਂ ਲਈ ਅੱਜ ਆਪਾਂ ਪੁਰਾਣੀਆਂ ਯਾਦਾਂ ਤਾਜ਼ਾ ਕਰਦੇ ਹਾਂ ਅਤੇ ਉਹਨਾਂ ਨੂੰ ਵੀ ਦੱਸਦੇ ਹਾਂ ਵੀ ਇਹ ਚੀਜ਼ਾਂ ਆਪਾਂ ਅਸੀਂ ਬਹੁਤ ਬਣਾ ਕੇ ਖਾਂਦੇ ਹੁੰਦੇ ਸੀ। ਸਾਡੇ ਟਾਈਮ ਵਿੱਚ ਕੋਈ ਬਾਹਰੋਂ ਮੰਗਵਾਉਣ ਵਗੈਰਾ ਦਾ ਬਿਲਕੁਲ ਸਿਸਟਮ ਨਹੀਂ ਹੁੰਦਾ ਸੀ। ਅਤੇ ਅੱਜ ਆਪਾਂ ਬਣਾ ਰਹੇ ਹਾਂ ਗੁਲਗੁਲੇ, ਅਤੇ ਇਹਦੇ ਲਈ ਵਿੱਚ ਆਪਾਂ ਥੋੜ੍ਹਾ ਜਿਹਾ ਆਟਾ ਲੈ ਕੇ ਅਤੇ ਉਹਦੇ ਵਿੱਚ ਆਪਾਂ ਇੱਕ ਗਲਾਸ ਦੁੱਧ ਦਾ ਪਾਇਆ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਗੁੜ ਦਾ ਘੋਲ ਤਿਆਰ ਕਰਕੇ ਪਾ ਲਿਆ। ਤੁਸੀਂ ਬਣਾਉਂਦੇ ਹੀ ਹੋਵੋਗੇ, ਬਹੁਤ ਤਰੀਕੇ ਹੁੰਦੇ ਆ ਅੱਡੋ ਅੱਡੀ ਹਰੇਕ ਦੇ ਕੰਮ ਕਰਨ ਦੇ। ਅਤੇ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਇਆ ਤਾਂ ਕਿ ਇਹ ਜੇ ਇੱਕ ਦੋ ਦਿਨ ਪਏ ਵੀ ਰਹਿਣ ਤਾਂ ਇਹ ਬਿਲਕੁਲ ਸੋਫਟ ਜੇ ਬਣਨਗੇ, ਤਾਂ ਇਹ ਪਏ ਪਏ ਸਖਤ ਨਹੀਂ ਹੋਣਗੇ। ਤੁਸੀਂ ਵੀ ਇਸ ਤਰੀਕੇ ਨਾਲ ਗੁਲਗੁਲੇ ਬਣਾ ਕੇ ਜ਼ਰੂਰ ਦੇਖਿਓ। ਅਤੇ ਕਈ ਵਾਰ ਜਦੋਂ ਅਸੀਂ ਘਰ ਵਿੱਚ ਇਹ ਬਣਾਉਣੇ ਆ ਨਾ, ਤਾਂ ਇੱਥੇ ਸ਼ਹਿਰ ਵਿੱਚ ਰਹਿੰਦੇ ਹਾਂ, ਤਾਂ ਸ਼ਹਿਰਾਂ ਵਿੱਚ ਲੋਕ ਬਹੁਤ ਘੱਟ ਬਣਾਉਂਦੇ ਆ। ਅਤੇ ਜੇ ਕਿਸੇ ਨੂੰ ਕਈ ਵਾਰੀ ਤਾਂ ਐਂ ਵੀ ਕਹਿ ਦਿੰਦੇ ਆ ਵੀ ਜੇ ਤੁਸੀਂ ਬਣਾਏ ਤਾਂ ਸਾਨੂੰ ਟੇਸਟ ਜ਼ਰੂਰ ਕਰਾਇਓ, ਕਿਉਂਕਿ ਦੇਖੋ ਸਮੇਂ ਵਾਲੀਆਂ ਚੀਜ਼ਾਂ, ਸ਼ਹਿਰਾਂ ਵਿੱਚ ਲੋਕ ਬਿਜੀ ਹੁੰਦੇ ਆ, ਜ਼ਿਆਦਾ ਜੋਬ ਕਰਦੇ ਆ, ਇੱਧਰ ਉੱਧਰ ਜਾਂਦੇ ਆ, ਅਤੇ ਵੈਸੇ ਵੀ ਇਹ ਚੀਜ਼ਾਂ ਦਾ ਬਹੁਤ ਘੱਟ ਪਤਾ ਅਤੇ ਇਹ ਉਹ ਬਿਲਕੁਲ ਵੀ ਘਰੇ ਨਹੀਂ ਬਣਾਉਂਦੇ। ਰਹਿੰਦੇ ਨੂੰ ਕਾਫੀ ਦੇਰ ਹੋ ਗਈ ਇੱਥੇ ਅਤੇ ਦੇਖਦੇ ਆਉਂਦੇ ਹਾਂ ਵੀ ਇਹ ਚੀਜ਼ਾਂ ਲੋਕਾਂ ਦੇ ਘਰਾਂ ਵਿੱਚ ਬਿਲਕੁਲ ਵੀ ਨਹੀਂ ਬਣਦੀਆਂ, ਅਤੇ ਕਿਉਂਕਿ ਸਵਿਗੀ ਜ਼ੋਮੈਟੋ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੋਏ ਨੇ, ਅਤੇ ਪਰ ਆਪਣੇ ਘਰ ਦੇ ਵਿੱਚ ਤਾਂ ਪਿੰਡਾਂ ਵਾਲਾ ਕੰਮ ਹੈ ਅਤੇ ਆਪਾਂ ਇਹ ਚੀਜ਼ਾਂ ਘਰੇ ਹੀ ਤਿਆਰ ਕਰਦੇ ਹਾਂ ਅਤੇ ਬੱਚਿਆਂ ਨੂੰ ਦਿੰਦੇ ਹਾਂ ਛੁੱਟੀਆਂ ਵਿੱਚ, ਆਪ ਖਾਂਦੇ ਹਾਂ। ਬਾਹਰਲਾ ਖਾਣਾ ਘੱਟ ਹੀ ਖਾਣਾ ਚਾਹੀਦਾ। ਜਦੋਂ ਅਸੀਂ ਮਾਂ ਨੂੰ ਕਹਿਣਾ ਕਿ ਸਾਨੂੰ ਭੁੱਖ ਲੱਗੀ ਹੈ ਤਾਂ ਉਹ ਸਾਨੂੰ ਉਸ ਸਮੇਂ ਵਿੱਚ ਬਸ ਇਹੀ ਗੁਲਗੁਲੇ ਪਕੌੜੇ ਬਣਾ ਕੇ ਦਿੰਦੀ, ਤਾਂ ਗੁਲਗੁਲੇ ਪਕੌੜੇ ਬ੍ਰੈਡ ਘਰੇ ਹੀ ਕੱਢੇ ਜਾਂਦੇ ਸੀ। ਅਤੇ ਅੱਜ ਫੇਰ ਸਾਰੀਆਂ ਯਾਦਾਂ ਤਾਜ਼ਾ ਹੋ ਗਈਆਂ ਅਤੇ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋਏ ਹੈ ਫੁੱਲਵੇਂ ਫੁੱਲਵੇਂ ਗੁਲਗੁਲੇ। ਤੁਸੀਂ ਵੀ ਜ਼ਰੂਰ ਬਣਾ ਕੇ ਖਾਇਆ ਕਰੋ ਛੁੱਟੀਆਂ ਵਿੱਚ ਫੈਮਿਲੀ ਦੇ ਨਾਲ। ਅਤੇ ਇਹ ਚੀਜ਼ਾਂ ਨੂੰ ਆਪਾਂ ਜਿੰਨਾ ਕਹਿੰਦੇ ਹੁੰਦੇ ਆ ਵੰਡ ਖਾਈਏ ਅਤੇ ਖੰਡ ਖਾਈਏ, ਅਤੇ ਜਿੰਨਾ ਆਪਾਂ ਰਲ ਮਿਲ ਕੇ ਖਾਵਾਂਗੇ ਉਨਾ ਹੀ ਪਰਿਵਾਰ ਦੇ ਵਿੱਚ ਪ੍ਰੇਮ ਪਿਆਰ ਦਾ ਵਾਧਾ ਹੁੰਦਾ। ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਹਾਂਜੀ, ਗੁਲਗੁਲੇ ਬਣ ਕੇ ਹੋ ਗਏ ਤਿਆਰ। ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ ਤੇ ਇਹ ਬਹੁਤ ਹੀ ਜ਼ਿਆਦਾ ਸੌਫਟ ਬਣੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।